ਇਸ ਪਾਸੇ ਜਿਹੜਾ ਆ ਕਿ ਖਾਡਾ ਗਿਆ ਕਈ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖਾਡਾ ਜਾਂ ਕਿੰਨਾ ਚਿੱਨੀ ਡੂੰਗੀ ਹੈ ਘਟੋ ਘਟ ਵੀ ਮੈਂ 40 35 40 ਫੁੱਟ ਥੱਲੇ ਗਈ ਹੈ ਗੱਡੀ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਗੱਡੀ ਸਾਡੀ ਨਾ ਪਲਟ ਗਈ ਐ ਨਹਿਰ ਵਿੱਚ ਪੈ ਗਈ ਐ ਤੇ ਆਪਾਂ ਨਾ 3 ਚਾਰ ਜਨੇ ਬਾਹਰ ਆ ਗਏ ਆ ਤੇ ਬਾਕੀ ਦੋ ਜਨੇ ਵਿੱਚ ਆ ਇਹ ਰਾਤ ਨੂੰ ਸਵੇਰ 1 ਵਜੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟ ਵੱਲੋਂ ਆਏ ਕਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਆ ਉਹ ਅਨ ਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਕਾਰ ਦੇ ਪੁੱਲ ਦੇ ਬਿਲਕੁਲ ਨਾਲ 6 ਬੱਚੇ ਸੀ ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ ਚਾਰ ਨਿਕਲ ਗਿਆ ਬੜਾ ਦੁੱਖਦਾਈ ਹਾਦਸਾ ਆਇਆ ਜੀ ਰਾਤ ਨੂੰ 1:30 ਵਜੇ 1:30 ਵਜੇ ਦੇ ਕਰੀਬ ਜਿਹੜਾ ਇਹ ਹਾਸਾ ਆਇਆ ਇਹਨਾਂ ਦੇ ਲਈ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਹੈ। ਉਹ ਬੜਾ ਮਤਲਬ ਦੁਖਦਾਈ ਹਾ। ਦੁੱਖ ਹੋ ਗਿਆ ਕਰ। ਇਹ ਹਾਂਜੀ ਲੋਕਲ ਹੀ ਜੀ ਪਲਟਾ ਸਾਹ ਦੇ ਮੁੜੇ ਹੀ ਇੱਥੋਂ ਪਠਾਨਕੋਟੋਂ ਜਾ ਰਹੇ ਸੀ ਪਿੰਡ ਵਾਲੇ ਪਾਸੇ ਨੂੰ। ਤੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਹੈ ਉਹ ਇੱਥੇ ਕੱਲੜ ਲਾਈਟਾਂ ਲਾਉਣੀਆਂ ਚਾਹੀਦੀਆਂ ਜਿਹਦੇ ਨਾਲ ਰਿਫਲੈਕਟਰ ਜਨਰਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਆ ਕਿ ਖਾੜਾ ਗਿਆ। ਕਈ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ। ਇਹ ਇਸ ਪਾਸੇ ਖਾੜਾ ਜਾਂ ਕਿੰਨਾ ਚਿੱਨੀ ਡੂੰਗੀ ਹੈ ਘਟੋ ਘਟ ਵੀ ਮੈਂ 40 35 40 ਫੁੱਟ ਥੱਲੇ ਗਈ ਹੈ ਗੱਡੀ ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਜਿਹੜਾ ਮੜਾ ਰਜਤਰ ਪੂਰਾ ਐਕਸਪਾਇਰ ਹੋਇਆ ਮੇਰਾ ਬ੍ਰਦਰ ਸੀ ਤੇ ਜਦੋਂ ਬਦਲਦੀ ਭਰਾ ਬਣ ਆਇਆ ਮੇਰਾ ਤੇ ਮੈਨੂੰ ਕੋਈ ਕੋਲ ਆਈ 2 ਵਜੇ ਕੋਈ 12 ਮਿੰਟ ਤੇ ਕੋਲ ਆਈ ਆ ਤੇ ਉਹਦੇ ਵਿੱਚ ਮੈਨੂੰ ਫੋਨ ਕਰਕੇ ਕਿਹਾ ਕਿ ਇੱਦਾਂ ਗੱਡੀ ਸਾਡੀ ਨਾ ਪਲਟ ਗਈ ਨੇਰ ਵਿੱਚ ਪੈ ਗਈ ਆ ਤੇ ਆਪਾਂ ਨਾ 3 ਚਾਰਜ ਨੇ ਬਾਹਰ ਆ ਗਏ ਆ ਤੇ ਬਾਕੀ ਦੋ ਜਨੇ ਵੇਚਾ ਤੇ ਮੈਂ ਸੋਚਿਆ ਮਜ਼ਾਕ ਕਰ ਰਿਹਾ ਤੇ ਮੈਂ ਕਿਹਾ ਬਬੂ ਜੀ ਕਿ ਮੈਂ ਕਿਹਾ ਇਦਾਂ ਮਜ਼ਾਕ ਨਾ ਕਰੋ ਚੰਗਾ ਨਹੀਂ ਲੱਗਦਾ ਕਹਿੰਦੇ ਨਹੀਂ ਸੱਚੀ ਹੋ ਗਿਆ ਆਪਾਂ ਮੈਂ ਆਪਣੇ ਭਰਾ ਨੂੰ ਫੋਨ ਲਿਆ ਮੈਂ ਕਿਹਾ ਚਲੋ ਇਦਾਂ ਤੇ ਗੱਲ ਹੋਈ ਆ ਕਹਿੰਦਾ ਸ਼ਾਇਦ ਕੋਈ ਸ਼ਰਾਰਤੀ ਕਰਨੇ ਹੋਗੇ ਨੇ ਕਹਿੰਦਾ ਚਲੋ ਚੱਲ ਪਨੇ ਜਿੱਦੇ ਜਾ ਕੇ ਆਪਾਂ ਦੇਖਿਆ ਤੇ ਅੱਗੇ ਆਏ ਆ ਦੇਹ ਦੇ ਘਰ ਦੇ ਨੂੰ ਫੋਨ ਕਰਤਾ ਕਿ ਇਦਾਂ ਤੇ ਗੱਲ ਹੋ ਗਈ ਆ ਕਹਿੰਦੇ ਆਪਾਂ ਕਿਹਾ ਮੁੰਡੇ ਕਿੱਥੇ ਆ ਕਹਿੰਦੇ ਦੂਸਰੀ ਗੋਠੀ ਦਿੱਤੀ ਹੈ ਸ਼ਹਿਰ ਵਾਲੀ ਹੈ ਨਾ ਤੇ ਆਪਾਂ ਜਦੋਂ ਆਏ ਆ ਤੇ ਆ ਕੇ ਦੇਖਿਆ ਤੇ ਮੁੰਡੇ ਇੱਥੇ ਇਕੱਠ ਸੰਦਿਆ ਨੂੰ ਗੱਡੀ ਦਾ ਨਹੀਂ ਪਤਾ ਕਿੱਥੇ ਆ ਆਪਾਂ ਇਧਰੋਂ ਨਿਕਲੇ ਆ ਫਿਰ ਆ ਗਿਆ ਆਪਾਂ ਟਾਰਚ ਲੈ ਕੇ ਗੱਡੀ ਲੱਭਣੀ ਕਿਹੜੂ ਘਰ ਸੀ ਕਿ ਕਿੱਥੇ ਗੱਡੀ ਗਈ ਤੇ ਜਾ ਗਿਆ ਆਪਾਂ ਦੋਨੇ ਭਰਾ ਮੇਰਾ ਵੱਡਾ ਬ੍ਰਦਰ ਸੂਰੇਜ ਮੈਂ ਤੇ ਸੂਰੇਜ ਗਏ ਆ ਕੋਈ ਸਵਾਗ 2 ਵਜੇ ਦੇ 2:30 ਦੇ ਕਰੀਬ ਗਏ ਆ ਆਪਾਂ ਥੱਲੇ ਜਾ ਕੇ ਆਪਾਂ ਨਾਲ ਕੋ ਜਿਹੜੇ ਮੁੜੇ ਹੀ ਉੱਪਰ ਤੇ ਦੋਨੇ ਜਣੇ ਆਪਾਂ ਤਿੰਨ ਚਾਰ ਜਣੇ ਜਾ ਕੇ ਤੇ ਗੱਡੀ ਖਿੱਚੀ ਜਾਂਦੀ ਬਾਰੀ ਬੁਰੀ ਖਿੱਚੀ ਆ ਚਾਰ ਮੁੜੇ ਪਹਿਲਾਂ ਹੀ ਔਰੜੀ ਨਿਕਲ ਚੁੱਕੇ ਸੀ ਹਨ ਤੇ ਜਿਹੜੇ ਬਾਕੀ ਦੇ ਦੋ ਹੀ ਵਿੱਚ ਉਹਨਾਂ ਨੂੰ ਆਪਾਂ ਕਾਫੀ ਜਾਨੋ ਕੋਈ 20 25 ਮਿੰਟ ਲੱਗ ਗਏ ਪਾਣੀ ਉਹਨਾਂ ਨੂੰ ਖਿੱਚ ਕੇ ਆਪਾਂ ਬਾਹਰ ਕੱਢਿਆ ਤੇ ਜਿਹੜੇ ਪਹਿਲੇ ਨੂੰ ਗੱਡਿਆ ਤੇ ਉਹ ਵੀ ਐਕਸਪਾਇਰ ਹੋ ਗਿਆ ਸੀ ਤੇ ਦੂਸਰੇ ਨੂੰ ਗੱਡਿਆ ਫਿਰ ਆਪਾਂ ਮਿੰਟੋ ਮਿੰਟੀ ਉੱਤੇ ਲਿਆਂਦਾ ਵੀ 25 ਮਿੰਟ ਲੱਗ ਗਏ ਉੱਪਰ ਚੜ੍ਹਾਉਂਦੇ ਵੀ ਮਤਲਬ ਕਾਫੀ ਜ਼ਿਆਦਾ ਤੁਹਾਨੂੰ ਪਤਾ ਦਿੱਕਤ ਹੋਈ ਤੇ ਉਸ ਤੋਂ ਬਾਅਦ ਆਪਾਂ ਚੋਹਾਨ ਹਸਪੀਟਲ ਲੱਗੇ ਉੱਥੇ ਜਾ ਕੇ ਇਹਨਾਂ ਨੂੰ ਚੈੱਕ ਕਰਵਾਇਆ ਤੇ ਫਿਰ ਅੱਗੇ ਉਹਨਾਂ ਜਵਾਬ ਦੇਤਾ ਕਹਿੰਦੇ ਕੀ ਲੱਗੇ ਜਿਹੜਾ ਦੀ ਡੈਕ ਹੋਈ ਹੈ ਕੀ ਕੰਮ ਕਰਦੇ ਤੇ ਕਿੱਥੇ ਰਹਿੰਦੇ ਸੀ ਇਹ ਜੀ ਆਪਣਾ ਬ੍ਰਦਰ ਹੀ ਤੇ ਇਹਨਾਂ ਨੇ ਕੀ ਕਹਿੰਦੇ 6 ਸਾਲ ਤੇ 2 ਕੁ ਮਹੀਨੇ ਲਾ ਕੇ ਆਏ ਆਂ ਜੀ ਸਾਊਥ ਕੋਰੀਆ ਕਲਾਸ 2 ਆ ਚੱਲ ਗਿਆ ਸੀ ਤੇ ਹੁਣ ਆਇਆ ਹੀ ਕੋਈ ਹੋ ਗਿਆ ਇਹਨੂੰ 5-6 ਮਹੀਨੇ ਹੋ ਗਏ ਆਇਦੇ ਤੇ ਇਹਦੀ ਮੈਰਿਜ ਹੋਈ ਆ ਤੇ ਮੈਰਿਜ ਹੋਈ ਤੇ ਮੈਰਿਜ ਹੋ ਗਿਆ ਇਹਨਾਂ ਦੀ ਵਾਜ ਕੇ ਜਿਹੜੀ ਆ ਉਹ ਕੈਨੇਡਾ ਚੱਲ ਗਈ ਆ ਹੁਣ ਇਹਨਾਂ ਦਾ ਵੀ ਕੋਈ 15 ਤੋਂ 20 ਦਿਨ ਮਹੀਨਾ ਰਹਿ ਗਿਆ ਸੀ ਕਿ ਇਹਨਾਂ ਨੇ ਵੀ ਕੈਨੇਡਾ ਚੱਲ ਜਾਣਾ ਹੈ ਇਹਦੇ ਛੋਟੇ ਬ੍ਰਦਰ ਦਾ ਜਨਮ ਦੇ ਲਈ ਤੇ ਬਾਕੀ ਸਾਰੀ ਫੈਮਲੀ ਜਨਮ ਦਿਨ ਮਨਾ ਰਹੀ ਹੈ ਇੱਥੇ ਸ਼ਹਿਰ ਹੀ ਪ੍ਰਾਗੋਟਲ ਦੇ ਪਿੱਛੇ ਕੋਠੀ ਇਹਨਾਂ ਦੀ ਫੈਮਲੀ ਵੀ ਉੱਤੇ ਹੀ ਇਹ ਘਰ ਜਾ ਰਹੀ ਵਾਪਸੀ ਦੂਸਰੀ ਕੋਠੀ ਏਰੀਆ ਦੀ ਪਲਟਾਪਨ ਜਨਤਵਨ ਲੱਗੇ ਕੋਠੀ ਆ ਤੇ ਅਚਾਨਕ ਨੇਰੀ ਨੂੰ ਦੀਦੀ ਵ ਤੇ ਇਸ ਵਜ੍ਹਾ ਨਾਲ ਇਹ ਹਾਸਾ ਹੋ ਗਿਆ ਵੀ ਇਹ ਆ ਕਾਲਗੜ੍ਹ ਗੁਰਦੁਆਰਾ ਨਾ ਜਿਹੜਾ ਉਹਦੇ ਲੱਗੇ ਹੀ ਆ ਜੀ ਬਿਲਕੁਲ ਜੀ